ਅਕਾਲ ਜੀ ਸਾਰਿਆਂ ਨੂੰ, welcome to our vlog Dhaliwal family। ਅੱਜ ਆਪਾਂ ਵੀਡੀਓ ਬਣਾਵਾਂਗੇ ਪੋਲਿਊਸ਼ਨ ਟੌਪਿਕ ਤੇ। ਫਰੈਂਡਸ, ਜਿਵੇਂ ਤੁਹਾਨੂੰ ਪਤਾ ਹੀ ਹੈ, ਪੋਲਿਊਸ਼ਨ ਜਦ ਵੀ ਆਪਾਂ ਫੈਲਾਉਂਦੇ ਹਾਂ, ਉਦੋਂ ਆਪਣੇ ਵਿੱਚ ਆਪਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ। ਬਿਮਾਰੀਆਂ ਕਿਹੜੇ ਕਿਹੜੇ ਟਾਈਪਸ ਨਾਲ ਲੱਗਦੀਆਂ ਨੇਗਾ? ਉਹਦੇ ਫੋਰ ਟਾਈਪਸ ਹੁੰਦੇ ਹੈਗਾ। First, soil pollution, second, land pollution, third, water pollution, fourth, air pollution। First ਆਪਾਂ ਤੁਹਾਨੂੰ ਦੱਸਾਂਗੇ ਏਅਰ ਪੋਲਿਊਸ਼ਨ। ਜਿਹੜੀ ਆਪਾਂ ਘਰ ਦੇ ਵਿੱਚ ਗੰਦਗੀ, ਧੂਆ ਫੈਲਾਉਂਦੇ ਆਗਾ, ਫੈਕਟਰੀਆਂ ਦੇ ਵਿੱਚ ਬਹੁਤ ਸਾਰੇ ਧੂਏ ਆਉਂਦੇ ਆਗਾ, ਉਹਨਾਂ ਦੇ ਨਾਲ ਆ ਜਿਹੜੀ ਏਅਰ ਪੋਲਿਊਸ਼ਨ ਹੁੰਦੀ ਆ। ਹੁਣ ਆਪਾਂ ਦੱਸਾਂਗੇ ਵਾਟਰ ਪੋਲਿਊਸ਼ਨ। ਚਲੋ ਆ ਜਾਓ, ਦੱਸਦੇ ਆਗਾ। ਸੋ ਗਾਇਸ, ਜਿਵੇਂ ਤੁਹਾਨੂੰ ਇੱਥੋਂ ਧਿਆਨ ਨਾਲ ਸਾਰਾ ਸੀ ਹੀ ਹੋ ਰਿਹਾ ਹੋਊਗਾ ਵੀ ਆ ਕਿੰਨਾ ਗੰਦਗੀ ਫੈਲਾ ਰਿਹਾ ਲੋਕ। ਲੋਕਾਂ ਨੇ ਆ ਛੋਟੇ ਜਿਹੇ ਪੌਂਡ ਦੇ ਵਿੱਚ ਕਿੰਨਾ ਸਾਰਾ ਗੰਦਾ ਪਾਣੀ ਵਗੈਰਾ, ਗੰਦਗੀ ਪਾਈ ਹੋਈ ਹੈਗਾ, ਜਿਹਦੇ ਨਾਲ ਆਪਣਾ ਪਾਣੀ ਆ ਜਿਹੜਾ ਖਰਾਬ ਹੋ ਰਿਹਾ ਹੈਗਾ। ਪਲੀਜ਼ ਫਰੈਂਡਸ, ਤੁਸੀਂ ਇੰਨੀ ਗੰਦਗੀ ਨਾ ਫੈਲਾਇਆ ਕਰੋ। ਕੁਛ ਲੋਕ ਨੇ ਜਿਹੜੀ ਪਾਣੀਆਂ ਦੇ ਵਿੱਚ, ਨਦੀਆਂ ਦੇ ਵਿੱਚ ਬਹੁਤ ਸਾਰੀ ਗੰਦਗੀ ਸਿੱਟਣ ਤੋਂ ਬਾਅਦ ਉਹਨਾਂ ਨੂੰ ਗੰਦਾ ਕਰ ਦਿੰਦੇ ਆ ਅਤੇ ਆਪਣੇ ਕੋਲ ਉਹੀ ਪਾਣੀ ਨਦੀਆਂ ਦਾ ਆਉਂਦਾ ਗਾ, ਫਿਰ ਆਪਾਂ ਬਿਮਾਰ ਹੋ ਜਾਂਦੇ ਹਾਂ, ਆਪ ਨੂੰ ਬਹੁਤ ਸਾਰੇ ਕੈਮੀਕਲਸ ਲੱਗਦੇ ਨੇਗਾ। ਫਰੈਂਡਸ, ਤੁਸੀਂ ਆਪਣੇ ਆਪ ਨੂੰ ਬਚਾਉਣ ਲਈ ਪਲੀਜ਼ ਐਵੇਂ ਨਾ ਕਰਿਆ ਕਰੋ। ਆਪਣੇ ਦੋ ਟਾਈਪ ਤਾਂ ਹੋ ਚੁੱਕੇ ਆ, air pollution and water pollution। ਹੁਣ ਆਪਾਂ ਆਉਂਦੇ ਹਾਂ ਸੋਇਲ ਪੋਲਿਊਸ਼ਨ 'ਤੇ। ਸੋਇਲ ਪੋਲਿਊਸ਼ਨ ਅਤੇ ਏਅਰ ਪੋਲਿਊਸ਼ਨ, ਲੈਂਡ ਪੋਲਿਊਸ਼ਨ ਤਿੰਨੇ ਸੇਮ ਹੀ ਹੁੰਦੇ ਆਗਾ। ਦੇਖੋ, ਜਿੱਥੇ ਲੈਂਡ ਹੁੰਦਾ, ਉੱਥੇ ਸੋਇਲ ਹੁੰਦੀ ਆ। ਜਿਵੇਂ ਆਹ ਆਪਣਾ ਸਾਰਾ ਲੈਂਡ ਆਗਾ, ਉੱਥੇ ਇੰਨੀ ਸਾਰੀ ਮਿੱਟੀ ਆਗਾ। ਜਦ ਉੱਪਰ ਧੂੰਆਂ ਫੈਲੂਗਾ, ਉਦੋਂ ਆਪਣੀ ਲੈਂਡ ਪੋਲਿਊਸ਼ਨ ਹੋਊਗੀ। ਐਵੇਂ ਹੀ ਇਹ ਤਿੰਨ ਟਾਈਪਸ ਨੇ, ਜਮਾਂ ਹੀ ਸੇਮ ਨੇਗਾ। ਮੈਂ ਤੁਹਾਨੂੰ ਇੱਕ ਟ੍ਰਿਕ ਦੱਸ ਸਕਦੀ ਹਾਂ ਫਰੈਂਡਸ। ਪਹਿਲਾਂ ਤੁਸੀਂ ਕੋਈ ਵੀ ਜਗ੍ਹਾ 'ਤੇ ਕਿੱਥੇ ਵੀ ਇੱਕ ਗੱਡਾ ਖੋਦੋਗੇ ਬਹੁਤ ਵੱਡਾ ਸਾਰਾ, ਉਹਦੇ ਵਿੱਚ ਤੁਸੀਂ ਆਪਣੇ ਘਰ ਦੀ ਸਾਰੀ ਗੰਦਗੀ ਪਾਓਗੇ, ਜਿਹਦੇ ਨਾਲ ਨਾ ਕੂੜਾ ਫੈਲੂਗਾ, ਨਾਲੇ ਇੱਕ ਚੀਜ਼ ਵੀ ਹੋ ਜੂਗੀ। ਉਹਤੋਂ ਬਾਅਦ ਤੁਸੀਂ ਉਹਨੂੰ ਦੱਬ ਦੇਣਾ। ਥੋੜ੍ਹੇ ਜਿਹੇ ਟਾਈਮ ਬਾਅਦ
ਤੋਂ ਥੋੜ੍ਹੇ ਜਿਹੇ ਟਾਈਮ ਬਾਅਦ ਆਪਾਂ ਉਹਨੂੰ ਖੋਲ੍ਹ ਕੇ ਦੇਖਾਂਗੇ, ਆਪਣੀ ਖਾਦ ਜਿਹੜੀ ਰੈਡੀ ਹੋ ਜੂ, ਜਿਹਦੇ 'ਚ ਆਪਾਂ ਪਲਾਂਟਸ, ਖੇਤੀਬਾੜੀ ਅਤੇ ਹੋਰ ਵੀ ਚੀਜ਼ਾਂ ਜਿਹੜੀਆਂ ਗਰੋ ਕਰ ਸਕਦੇ ਹਾਂ। ਉਹਦੇ ਨਾਲ ਆਪਣੀਆਂ ਦੋ ਚੀਜ਼ਾਂ ਵਧੀਆ ਹੋਣਗੀਆਂ। ਇੱਕ ਤਾਂ ਆਪਣੇ ਕੋਲ ਬਹੁਤ ਜ਼ਿਆਦਾ ਕਿਹੜੇ ਆਪਾਂ ਟਰੀਸ ਉਗਾ ਦਾਂਗੇ ਅਤੇ ਆਪਣੀ ਜਿਹੜੀ ਪੋਲਿਊਸ਼ਨ ਵੀ ਆ ਘੱਟ ਹੋਊਗੀ। ਫਿਰ ਆਹ ਦੋਨੇ ਟ੍ਰਿਕਸ ਦੇ ਨਾਲ ਆਪਾਂ ਬਚ ਸਕਾਂਗੇ। ਲੋਕ ਕਹਿੰਦੇ ਆ ਵੀ ਅਗਲੇ ਜ਼ਮਾਨੇ ਦੇ ਵਿੱਚ ਆਪਾਂ ਨਹੀਂ ਬਚਾਂਗੇ ਜੇ ਆਪਾਂ ਟਰੀਸ ਅਤੇ ਪੋਲਿਊਸ਼ਨ ਨੂੰ ਨਾ ਰੋਕਿਆ।